ਉਹ ਤਾਂ ਤੂੰ ਮੈਨੂੰ ਲੈ ਤਾਂ ਆਇਆ ਹੈ, ਤੇਰੀ ਮਾਂ ਦਾ ਸੁਭਾਅ ਹੋ ਜਾਏ ਤੇ ਉਹ ਨਾ ਹੋਵੇ ਫਿਰ ਕਲੇਸ਼ ਪੈ ਜਾਏ।
ਉਹ ਮਾਤਾ, ਤੂੰ ਘਾਬਰ ਨਾ ਦਾਦੀ, ਕੋਈ ਕਲੇਸ਼ ਨਹੀਂ ਪੈਂਦਾ। ਜਦੋਂ ਮੈਂ ਤੈਨੂੰ ਲੈ ਕੇ ਆਇਆ ਵਾ, ਤੈਨੂੰ ਇੱਥੋਂ ਕੱਢਣ ਵਾਲਾ ਕੌਣ? ਚੱਲ ਆ, ਆਪਾਂ ਅੰਦਰ ਚਲੀਏ।
ਉਹਨਾਂ ਪਾ ਕੇ ਫਿਰ ਮੈਂ ਅਗਲੇ ਆਖਣਗੇ ਆਈ ਮਾਤਾ, ਇਹ ਸਾਨੂੰ ਲੜਾ ਕੇ ਚਲੀ ਗਈ।
ਉਹ ਨਹੀਂ ਨਹੀਂ ਦਾਦੀ।
ਕੀ ਡਰਦਾ, ਤੁਸੀਂ ਆਪਦੇ ਘਰੇ ਸੁਖੀ, ਮੈਂ ਉਧਰ ਵਧੀਆ ਸੀ ਦੋ। ਤੇ ਹੁਣ ਕੱਲੀ ਨੂੰ ਮੈਨੂੰ ਕੀ ਹੋਣ ਲੱਗਾ ਸੀ, ਦਿਹਾੜੀ ਹੋਰ ਸੀ, ਹੁਣ ਆ ਹੀ ਜਾਣਾ।
ਉਹ ਚੱਲ ਕੋਈ ਨਹੀਂ, ਇੱਕ ਦੋ ਦਿਨਾਂ ਦੀ ਗੱਲ ਆ।
ਬੀਬੀ ਤੂੰ ਤੂੰ ਕਿੱਧਰੋਂ?
ਹੋਰ ਪੁੱਤ, ਉਹ ਦੋ ਦਿਨ ਗਿਆ ਸੀ ਤੇ ਇਹ ਮੈਨੂੰ ਕਹਿੰਦਾ, ਮਾਤਾ ਇੱਥੇ ਕੱਲੀ ਕਿੱਥੇ ਰਹੇਂਗੀ, ਤੇ ਤੂੰ ਦੋ ਦਿਨ ਉਧਰ ਆਪਣੇ ਘਰੇ ਆ ਜਾ।
ਅੱਛਾ। ਹਾਂ ਹਾਂ।
ਓਏ ਆਹੋ, ਮੈਂ ਕਿਹਾ ਦਾਦੀ ਉੱਥੇ ਕੱਲੀ ਕਿੱਥੇ ਰਹੂਗੀ, ਨਾਲੇ ਇੱਕ ਦੋ ਦਿਨਾਂ ਦੀ ਤਾਂ ਗੱਲ ਆ। ਚੱਲ ਜਦੋਂ ਉਹ ਚਾਚੇ ਕੇ ਆ ਜਾਣਗੇ, ਉਦੋਂ ਦਾਦੀ ਫਿਰ ਚਲੀ ਜਾਊਗੀ।
ਚੱਲ, ਤੂੰ ਕਿੱਧਰ ਲੈ ਆਇਆ ਤੂੰ? ਕੌਣ ਸਾਂਭੂਗਾ ਇਹਨੂੰ ਹੁਣ?
ਓਏ ਸਾਂਭਣ ਦੀ ਕਿੱਡੀ ਕੁ ਗੱਲ ਆ, ਉਹ ਤਾਂ ਚਾਚੇ ਕੇ ਕਿਧਰੇ ਦੋ ਦਿਨ ਲਾਮ ਚਲੇ ਗਏ ਤੇ ਮੈਨੂੰ ਤਾਂ ਡੈਡੀ ਦਾ ਫੋਨ ਆਇਆ ਸੀਗਾ ਕਿ ਉੱਥੋਂ ਆਪਦੀ ਦਾਦੀ ਨੂੰ ਜਾ ਕੇ ਲੈ ਆ। ਜਿੰਨਾ ਟਾਈਮ ਉਹ ਚਾਚੇ ਕੇ ਹੁਣ ਘਰ ਨਹੀਂ ਆਉਂਦੇ, ਉਹਨਾਂ ਟਾਈਮ ਦਾਦੀ ਆਪਣੇ ਕੋਲ ਹੀ ਆ।
ਤੇ ਉੱਥੇ ਕੀ ਹੁੰਦਾ, ਘਰ ਵੀ ਹੈਗਾ ਹੀ ਸੀਗਾ, ਘਰੇ ਰਹੀ ਜਾਂਦੀ, ਉੱਥੇ ਕਿਹੜਾ ਉਹਨੂੰ ਡਰ ਸੀਗਾ?
ਨਹੀਂ, ਜੇ ਤੁਹਾਨੂੰ ਜ਼ਿਆਦਾ ਤਕਲੀਫ ਆ ਨਾ, ਤਾਂ ਮੈਂ ਦਾਦੀ ਨੂੰ ਚਾਹ ਪਾਣੀ, ਰੋਟੀ ਪਾਣੀ ਸਾਰਾ ਕੁਝ ਮੈਂ ਆਪ ਹੀ ਫੜਾ ਦੂੰਗਾ, ਤੁਸੀਂ ਕੋਈ ਟੈਨਸ਼ਨ ਨਾ ਲਓ।
ਹਾਂ, ਅੱਗੇ ਤਾਂ ਤੂੰ ਚਾਹ ਪਾਣੀ ਫੜਾਉਣਾ ਨਾ ਉਹਨੂੰ।
ਓਏ ਆਹੋ, ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ?
ਹਾਂ, ਹੁਣ ਆ ਗਏ ਤੇ ਕੰਮ ਹੀ ਤਾਂ ਹੁਣ ਦੇਣਾ ਹੀ ਪੈਣਾ ਘਰੋਂ ਨਾ ਭਾਂਦੀ।
ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।
ਲੈ ਬੀਬੀ, ਚਾਹ ਪੀ ਲਾ।
ਉਹਨੇ ਚਾਹ ਕਿਉਂ ਜੀ ਬਣਾਈ ਜਿਵੇਂ ਸਾਬਣ ਹੁੰਦਾ?
ਬੀਬੀ, ਮੈਨੂੰ ਘਰ ਦੇ ਸਾਰੇ ਕਹਿੰਦੇ ਵੀ ਚਾਹ ਤੂੰ ਵਧੀਆ ਬਣਾਉਣੀ ਆ, ਇੰਨੀ ਵਧੀਆ ਚਾਹ ਲੱਗਦੀ ਆ ਉਹਨਾਂ ਨੂੰ, ਤੇ ਤੂੰ ਤਾਂ ਤੈਨੂੰ ਤਾਂ ਆਦਤ ਹੀ ਪੈ ਗਈ। ਰਾਤੀ ਤੂੰ ਕਹਿੰਦੀ ਸਬਜ਼ੀ 'ਚ ਲੂਣ ਘੱਟ ਹੈ, ਤੇ ਤੂੰ ਤਾਂ ਮੈਨੂੰ ਉਹ ਹੀ ਕਹਿੰਦੀ ਰਹਿੰਦੀ, ਨੇਕਾ ਟੋਕੀ ਤੂੰ ਮੈਨੂੰ ਕਰਦੀ ਰਹਿੰਦੀ ਹੈ। ਤੂੰ ਤੇਰਾ ਨਹੀਂ ਸਰਦਾ ਤੇ ਤੂੰ ਛੋਟੇ ਘਰੇ ਚਲੀ ਜਾ।
ਹਾਂ ਕੁੜੇ, ਤੂੰ ਤਾਂ ਮੈਨੂੰ ਵਾਰ ਦਾ ਸਿੱਧਾ ਹੀ ਮੂੰਹ ਤੇ ਕਹਿਤਾ। ਮੈਂ ਤਾਂ ਦੋ ਦਿਨ ਤੇਰੇ ਕੋਲ ਜਾਈ, ਤੂੰ ਉਹ ਕਹਿ ਦੇ ਭਾਈ ਚਲੀ ਜਾ।
ਚਾਹ ਤੇ ਤੂੰ ਰਾਤੀ ਵੀ ਨੋਕਾ ਟੋਕੀ ਕੱਢੀ ਗਈ, ਹੁਣ ਤੈਨੂੰ ਮੈਂ ਚਾਹ ਬਣਾਈ ਤੇ ਤੂੰ ਚੁੱਪ ਕਰਕੇ ਚਾਹ ਪੀ ਲੈ।
ਤੇ ਜਦੋਂ ਨਹੀਂ ਚੰਗੀ ਬਣੀ ਤੇ ਨਹੀਂ ਚੰਗੀ ਬਣੀ, ਤੇ ਤੂੰ ਅੱਗੋਂ ਗੱਲਾਂ ਵੀ ਕਿਉਂ ਸੁਣਾਤੀਆਂ ਮੈਨੂੰ? ਉਂਝ ਕਹਿ ਦੇ ਭਾਈ ਮੈਂ ਨਹੀਂ ਰੱਖ ਸਕਦੀ ਤੈਨੂੰ, ਰੋਟੀ ਅਸੀਂ ਨਹੀਂ ਖਵਾ ਸਕਦੇ, ਤੇ ਮੈਂ ਭਾਈ ਚਲੀ ਜਾਂਦੀ ਹਾਂ।
ਤੇ ਤੂੰ ਆਹ ਨੋਕਾ ਟੋਕੀ ਕਰਨੀ ਤੇ ਤਾਂ ਫਿਰ ਮੈਨੂੰ ਗੁੱਸਾ ਚੜਦਾ ਵਾ ਵੀ ਨੋਕਾ ਟੋਕੀ ਤੂੰ ਨਾ ਕਰ, ਤੇ ਨਾ ਮੈਂ ਤੈਨੂੰ ਕਵਾਂ ਫਿਰ ਉੱਥੇ ਚਲੀ ਜਾ।
ਤੇਰਾ ਕੋਈ ਕਸੂਰ ਨਹੀਂ ਭਾਈ, ਜੇ ਮੇਰਾ ਪੁੱਤ ਚੰਗਾ ਹੋਵੇ ਤੇ ਤੂੰ ਕਿਵੇਂ ਕਹਿ ਜਾਵੇਂ ਮੈਨੂੰ?
ਤੈਨੂੰ ਤਾਂ ਬੀਬੀ ਆਦਤ ਹੀ ਐਵੇਂ ਨੋਕਾ ਟੋਕੀ ਕੱਢੀ ਜਾਨੀ ਹੈ। ਅੱਗੇ ਵੀ ਤੂੰ ਸਾਡੇ ਦੋ ਜੀਆਂ 'ਚ ਇਸੇ ਗੱਲੋਂ ਲੜਾਈ ਪਾ ਕੇ ਗਈ ਸੀਗੀ। ਤੂੰ ਨਿੱਕੇ ਨੂੰ ਚੰਗਾ ਸਮਝਦੀ ਤੇ ਸਾਨੂੰ ਦੋ ਜੀਆਂ ਨੂੰ ਮਾੜਾ ਸਮਝਦੀ ਤੂੰ।
ਹੁਣ ਮੈਂ ਤੈਨੂੰ ਕੀ ਆਖਤਾ? ਤੂੰ ਸੌ ਗੱਲਾਂ ਸੁਣਾ ਦਿਆਂ ਤੈਨੂੰ, ਮੈਂ ਮਾੜਾ ਚਾਹ ਤੋਂ ਹੀ ਆਖਿਆ।
ਤੇ ਚਾਹ ਤੇ ਤੂੰ ਚੁੱਪ ਕਰਕੇ ਚਾਹ ਪੀ ਲੈ, ਤੂੰ ਕੀ ਨੋਕਾ ਟੋਕੀ ਕਰੀ ਹੈ? ਕਦੇ ਤੂੰ ਸਾਨੂੰ ਦੋਵਾਂ ਜੀਆਂ ਨੂੰ ਮਾੜਾ ਬਣਾ ਦਿੰਦੀ। ਉਹ ਤਾਂ ਕਹੇਗੀ ਜਦੋਂ ਆਏਗੀ, ਉਹ ਮੇਰੀ ਨੂੰਹ ਬੜੀ ਚੰਗੀ ਹੈ, ਇੰਨਾ ਸੋਹਣਾ ਖਾਣਾ ਬਣਾਉਂਦੀ, ਐਡਾ ਵਧੀਆ ਐਂ ਕਰਦੀ, ਤੇ ਕਦੇ ਮੇਰਾ ਨਾਂ ਲਿਆ ਵਾ ਤੂੰ ਕਦੇ? ਉਹ ਤੇ ਤੂੰ ਸਾਰਾ ਕੁਝ ਤਾਂ ਨਿੱਕੇ ਨੂੰ ਦੇਤਾ, ਸਾਨੂੰ ਕੀ ਤੂੰ ਦਿੱਤਾ ਵਾ? ਆ ਲਾਹਨਤਾਂ ਹੀ ਦੇਣੀ ਜਦੋਂ ਤੂੰ ਆਣੀ ਸਾਨੂੰ ਤੂੰ।
ਉਹਨੇ ਜਿੱਥੇ ਮੈਂ ਰਹਿੰਦੀ ਆ, ਮੈਂ ਉਹਨਾਂ ਨੂੰ ਦੇਣਾ ਹੈ। ਜਦੋਂ ਮੈਂ ਖਾਣਾ ਉੱਥੇ, ਲੀੜਾ ਕੱਪੜਾ ਮੇਰਾ ਉਹਨਾਂ ਧੋਣਾ। ਤੂੰ ਤਾਂ ਦੋ ਦਿਨ ਆਈ ਤੇ ਦੋ ਦਿਨ ਨਹੀਂ ਰੱਖ ਸਕਦੀ, ਤੇ ਭਾਈ ਜਿੱਥੇ ਮੈਂ ਰਹਿਣਾ ਮੈਂ ਉਹਨਾਂ ਦੇ, ਤੇਰੇ ਕੋਲ ਕੋ ਮੈਂ ਰਹਿਣ ਨਹੀਂ ਆਈ ਦੋ ਦਿਨ ਮੋਹਨ।
ਚੱਲ ਇੱਥੇ ਤੇ ਆਹ ਕੁਛ ਹੀ ਮਿਲਣਾ, ਜੇ ਤੈਨੂੰ ਚੰਗਾ ਲੱਗਦਾ ਤੇ ਬੈਠੀ ਖਾਧੀ ਜਾ, ਨਹੀਂ ਤੇ ਚਲਦੀ ਲੱਗ ਜਾ ਇੱਥੋਂ। ਆਹੋ।
ਨਾ ਮਾਤਾ, ਆਹ ਕੀ ਗੱਲ ਹੋ ਗਈ? ਮੈਂ ਅੰਦਰ ਬੈਠਾ ਸਭ ਕੁਝ ਸੁਣੀ ਜਾਂਦਾ ਵਾ। ਤੂੰ ਤੂੰ ਦਾਦੀ ਨੂੰ ਕਹੀ ਜਾਂਦੀ ਆ ਵੀ ਜੇ ਤੇਰਾ ਨਹੀਂ ਸਰਦਾ ਤੂੰ ਨਿੱਕੇ ਕੋਲੇ ਚਲੀ ਜਾ। ਨਾ ਮੈਂ ਕਿੱਡੇ ਆਦਰ ਸਤਿਕਾਰ ਨਾਲ ਮਾਤਾ ਨੂੰ ਇੱਥੇ, ਦਾਦੀ ਨੂੰ ਆਪਦੇ ਇੱਥੇ ਘਰੇ ਲੈ ਕੇ ਆਇਆ ਵਾ, ਤੇ ਤੂੰ ਉਹਨੂੰ ਕਹਿੰਦੀ ਆ ਨਿਕਲਦੀ ਲੱਗ।
ਝੋਰ ਮੈਂ ਰਾਤੀ ਸਬਜ਼ੀ ਚ ਲੂਣ ਘੱਟ ਪੈ ਗਏ ਤਾਂ ਮੇਰੇ ਨਾਲ ਲੜ ਪਈ। ਹੁਣ ਚਾਹ ਮਾੜੀ ਜੀ ਆਪਾਂ ਚਾਹ ਪੀਦਾ ਨਹੀਂ ਹੁੰਦਾ ਗਾ, ਕਦੇ ਨਹੀਂ ਤੇਰੇ ਡੈਡੀ ਕਹਿੰਦੇ ਕਿ ਵੀ ਚਾਹ ਇਹਦੀ ਬੰਦੀ ਤੇ ਇਹਦੀ ਨਹੀਂ। ਆਹ ਨੌਕਾ ਟੋਕੀ ਕੱਢੀ ਜਾਂਦੀ, ਕਦੇ ਕਹਿੰਦੇ ਤੇ ਕਦੇ ਕਹਿੰਦੇ ਚ।
ਪੁੱਤ, ਤੁਸੀਂ ਮਾਂ ਪੁੱਤਰ ਨਾਲ ਲੜੋ ਇਹਦਾ ਕੋਈ ਕਸੂਰ ਨਹੀਂ।
ਨਹੀਂ ਦਾਦੀ, ਅਸੀਂ ਲੜਦੇ ਨਹੀਂ ਗੇ। ਨਾ ਫਿਰ ਕੀ ਹੋ ਗਿਆ ਜੇ ਦਾਦੀ ਨੇ ਮਾੜਾ ਜਿਹਾ ਕਹਿਤਾ ਤਾਂ ਇਹਦੇ ਵਿੱਚ ਕੀ ਗੱਲ ਹੋ ਗਈ ਆ? ਮਾਤਾ, ਮੇਰੀ ਇੱਕ ਗੱਲ ਸੁਣ ਲਈ, ਬੰਦਾ ਜਿਹੋ ਜਿਹਾ ਕਰਦਾ ਨਾ ਉਹਨੂੰ ਅੱਗੇ ਉਹੋ ਜਿਹਾ ਹੀ ਫਲ ਮਿਲਦਾ ਹੁੰਦਾ ਵਾ। ਤੇ ਜੇ ਤੂੰ ਦਾਦੀ ਨੂੰ ਨਹੀਂ ਨਾ ਰੱਖਣਾ, ਜੇ ਦਾਦੀ ਨੂੰ ਕਹਿਨੀ ਆ ਨਾ ਚੱਲ, ਤਾਂ ਚੱਲ ਦਾਦੀ, ਮੈਂ ਵੀ ਤੇਰੇ ਨਾਲ ਚੱਲੂੰਗਾ, ਚੱਲ।
ਮੈਂ ਪੁੱਤ ਤੁਹਾਨੂੰ ਨਖੇੜਨ ਨਹੀਂ ਆਈ ਮਾਂ ਪੁੱਤਰਾਂ ਨੂੰ, ਮੈਂ ਤਾਂ ਦੋ ਦਿਨ ਉਂਝ ਆ ਗਈ ਤੇ ਮੈਨੂੰ ਮਾਫੀ ਦੇ ਦਿਓ।
ਤੂੰ
ਮੈਂ ਅੱਗੋਂ ਤੋਂ ਤੁਹਾਡੇ ਘਰੇ ਆਉਣਾ ਹੀ ਨਹੀਂ, ਮੈਂ ਤੁਹਾਡੇ ਘਰੇ ਆਉਣਾ ਹੀ ਨਹੀਂ ਅੱਜ ਤੋਂ ਪਿੱਛੇ।
ਨਹੀਂ ਦਾਦੀ, ਤੂੰ ਖੜੀ ਹੋ, ਨਹੀਂ ਤਾਂ ਚੱਲ।
ਤੇ ਤੂੰ ਕਿੱਧਰ ਜਾਣਾ? ਦਾਦੀ ਨੂੰ ਤੇ ਜਾਣ ਦੇ ਤੇ ਘਰ ਬਾਹਰ ਹੈਗਾ ਉੱਧਰ, ਚਲੀ ਜਾਏਗੀ ਨਿੱਕੇ ਤੇ ਤੂੰ ਕਿੱਥੇ ਜਾਣਾ?
ਮੈਂ ਵੀ ਦਾਦੀ ਨਾਲ ਜਾ ਲੂੰਗੀ।
ਤੇਰਾ ਕਿਹੜਾ ਉੱਧਰ ਘਰ ਬਾਹਰ ਜਾ ਤੇ ਜਾਂਦੀ ਤੇ ਜਾਣ ਦੇਗਾ। ਹਾਂ,
ਨਹੀਂ, ਐਵੇਂ ਜਾਣਦੇ, ਜਦੋਂ ਮੈਂ ਦਾਦੀ ਨੂੰ ਲੈ ਕੇ ਆਇਆ, ਤੁਸੀਂ ਦਾਦੀ ਨੂੰ ਦੋ ਚਾਰ ਦਿਨ ਵੀ ਨਹੀਂ ਇੱਥੇ ਰੱਖ ਸਕਦੇਗੇ?
ਤੇ ਮੈਂ ਟੋਕੀ ਕੱਢਦਾ ਫਿਰ ਗੁੱਸਾ ਆਉਂਦਾ ਕੋਈ ਨਹੀਂ ਤੂੰ ਜਾਣਾ।
ਨਹੀਂ, ਮੈਂ ਤਾਂ ਦਾਦੀ ਨਾਲ ਹੀ ਜਾਊਂਗਾ।
ਉਹ ਮੋੜਿਆ, ਤੈਨੂੰ ਮੈਂ ਕਹਿੰਦਾ ਨਹੀਂ ਜਾਣਾਗਾ। ਮਾੜੀ ਜਿਹੀ ਗੱਲ ਤੋਂ ਕਿੱਡਾ ਪਹਾੜ ਬਣਾ ਲਿਆ ਵੇਖ ਲੈ ਬੁੱਢੀ ਨੇ, ਹੈ ਮੁੰਡੇ ਨੂੰ ਵੀ ਨਾਲ ਲੈ ਤੁਰੀ। ਉਹ ਤਾਂ ਮੈਂ ਤਾਂ ਸਕੀਮ ਲਾਈ ਸੀ ਵੀ ਮੇਰੀ ਮਾਂ ਨੇ ਆਉਣਾ ਵਾ, ਚੱਲ ਇਹਨੂੰ ਘਰੋਂ ਕੱਢ ਦੇਣ। ਲੈ ਮੁੰਡਾ ਵੀ ਨਾਲ ਹੀ ਚਲਾ ਗਿਆ। ਹੁਣ ਵੇਖੀ ਘਰੇ ਕਿੰਨੀ ਲੜਾਈ ਪੈਂਦੀ। ਉਹ ਕਿਹੜਾ ਅੱਗੋਂ ਸਾਊ ਹੋਊਗਾ, ਉਹ ਵੀ ਉੱਥੋਂ ਲਗਾ ਆਊਗਾ ਤੇ ਘਰੇ ਆਣ ਕੇ ਮੇਰੇ ਨਾਲ ਜੁੱਟ ਹੋ ਜਾਣਾ। ਐਂ ਤਾਂ ਨੀ ਕਹਿਣਾ ਚੱਲ ਮਾਤਾ ਦਾ ਵੀ ਕਸੂਰ ਹੈ, ਇਕੱਲੀ ਮੇਰੇ ਦਾ ਹੀ ਕੱਢਣਾ ਇਹਨਾਂ ਨੇ ਕਸੂਰ।
ਪੁੱਤ, ਤੂੰ ਮੇਰੇ ਨਾਲ ਨਾ ਜਾ।
ਕਿਉਂ ਮਾਤਾ, ਮੈਂ ਤੇਰੇ ਨਾਲ ਕਾਹਤੋਂ ਨਾ ਜਾਵਾਂ? ਨਾ ਫਿਰ ਕੀ ਹੋ ਗਿਆ ਜੇ ਚਾਚੇ ਕੇ ਚਾਰ ਦਿਨ ਲਾਮ ਗਏ ਹੋਏ ਆ ਤਾਂ? ਮੈਂ ਤੈਨੂੰ ਕਿੱਡੇ ਇੱਜ਼ਤ ਸਤਿਕਾਰ ਨਾਲ ਤੈਨੂੰ ਮੈਂ ਆਪਦੇ ਘਰੇ ਲੈ ਕੇ ਆਇਆ ਹਨਾ। ਮੈਂ ਕਿਹਾ ਚੱਲ ਤੇਰਾ ਇਹ ਵੀ ਬੇਟਾ ਹੀ ਆ, ਚਾਰ ਦਿਨ ਹੁਣ ਤੂੰ ਸਾਡੇ ਕੋਲੇ ਰਹਿ, ਫਿਰ ਕੀ ਹੁੰਦਾ ਵਾ?
ਕੋਈ ਨਹੀਂ ਪੁੱਤ, ਕੋਈ ਡਰ ਨੀ, ਦੋ ਚੌਂ ਦਿਨਾਂ ਨੂੰ ਨਾ ਆ ਜਾਣ। ਜਿੱਦਾਂ ਮੈਂ ਆਈ ਸੀ ਉਹਦੇ ਦਿਨ ਮੈਂ ਆਖਿਆ ਸੀ ਤਾਂ ਵੀ ਤੇਰੀ ਮਾਂ ਦੀ ਤੇ ਮੇਰੀ ਬਣਨੀ ਨਹੀਂ ਗੀ।
ਉਹ ਮਾਤਾ, ਬਣਦੀ ਭਲਾ ਨਾ ਹੋਵੇ, ਹੁਣ ਫਿਰ ਕੀ ਹੋ ਗਿਆ? ਹੁਣ ਜੇ ਤੂੰ ਚਾਰ ਦਿਨ ਸਾਡੇ ਰਹਿ ਲੇਂਗੀ ਤਾਂ ਫਿਰ ਕੀ ਹੋ ਜਾਊਗਾ? ਸਾਡਾ ਕੀ ਆਟਾ ਮੁੱਕ ਚੱਲਿਆ ਵਾ ਤੇਰੇ ਨਾਲ?
ਹੁਣ ਵੇਖ ਲੈ ਮੇਰਾ ਕੀ ਗੁਨਾਹ ਹੈ? ਮਾੜਾ ਮੋਟਾ ਤਾਂ ਵੱਡੇ ਆਦੇ ਹੀ ਹੁੰਦੇ ਨੇ, ਇਹ ਕਹਿੰਦੇ ਅਸਲ ਬੋਲੋ ਹੀ ਨਾ।
ਉਹ ਮਾਤਾ, ਇਹ ਨਾ ਕਿਸੇ ਦੀ ਗੱਲ ਸੁਣ ਕੇ ਰਾਜੀ ਨੀ ਗੀ। ਨਾ ਫਿਰ ਕੀ ਹੋ ਗਿਆ ਜੇ ਮਾਂ ਵਾ, ਜੇ ਚਾਰ ਸੁਣਾਤੀਆਂ ਤੇ ਇਹਦੇ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੋ ਗਈ?
ਉਹ ਤਾਂ ਮੈਂ ਕਿਹੜਾ ਬੇਦਖਲੀ ਸੁਣਾਈਆਂ ਨੇ ਵੀ ਚੱਲ ਮੱਤੋ ਕਮੱਤੋ ਕੋਲ ਬੈਠੇ ਵੱਡੇ ਤੇ ਆਖਿਆ ਹੀ ਜਾਂਦਾ, ਛੋਟੀ ਨੂੰ ਵੀ ਮੈਂ ਆਖ ਹੀ ਲੈਨੀ ਆ, ਤੇ ਫੇਰ ਕੀ ਹੋ ਗਿਆ?
ਉਹ ਮਾਤਾ, ਹਾਂ। ਨਾ ਮਾਤਾ, ਉਹਦਾ ਗੁੱਸਾ ਕਰਦੇ ਹੀ ਨਹੀਂਗੇ, ਇਹ ਵੱਖਰੇ ਆ ਜਾਂ ਗੁੱਸਾ ਕਰਨ ਵਾਲੇ।
ਤੇ ਪੁੱਤ, ਆਪਦੇ ਮਾਂ ਪਿਓ ਨੂੰ ਨਹੀਂ ਛੱਡ ਕੇ ਜਾਈਦਾ, ਤੂੰ ਆਪਣੇ ਮਾਪਿਆਂ ਕੋਲ ਰਹੋ।
ਨਹੀਂ ਦਾਦੀ, ਜਿੱਥੇ ਤੂੰ ਜਾਏਂਗੀ ਮੈਂ ਤਾਂ ਤੇਰੇ ਨਾਲ।
ਐ ਕਰ, ਤੂੰ ਮੇਰਾ ਪੁੱਤ ਘਰੇ ਰਹਿ, ਤੇਰੇ ਮਾਂ ਪਿਓ ਨੇ ਆਖਣਾ ਵੀ ਸਾਡੇ ਕੋਲ ਮਾਤਾ ਆਈ ਸੀ ਤੇ ਇਹ ਲੈ ਗਈ। ਪੁੱਤ, ਕੋਈ ਨਹੀਂ, ਉਹਨਾਂ ਦੋ ਚੌਧਰਾਂ ਨੂੰ ਆ ਜਾਣਾ, ਉੱਥੇ ਕਿਹੜਾ ਉਹਨਾਂ ਬੈਠਾ ਰਹਿਣਾ।
ਨਹੀਂ ਦਾਦੀ, ਮੈਂ ਤਾਂ ਤੇਰੇ ਨਾਲ ਹੀ ਜਾਊਂਗਾ। ਫਿਰ ਕੀ ਹੋ ਗਿਆ, ਤੂੰ ਉੱਥੇ ਇਕੱਲੀ ਐ, ਦੋ ਚਾਰ ਦਿਨ ਉੱਥੇ ਤੂੰ ਇਕੱਲੀਆਂ ਨਹੀਂ ਰਹਿਣਾ, ਮੈਂ ਤੇਰੇ ਨਾਲ ਰਹਿ ਪਊਂਗਾ।
ਕੋਈ ਨਾ ਦਾਦੀ, ਜਿਵੇਂ ਮੇਰੀ ਮਾਂ ਨੇ ਇੱਕ ਪੁੱਤ ਨੂੰ ਆਪਦੀ ਮਾਂ ਤੋਂ ਦੂਰ ਕੀਤਾ ਨਾ, ਕੋਈ ਨਹੀਂ, ਹੁਣ ਮੈਂ ਵੀ ਇਹਨਾਂ ਤੋਂ ਦੂਰ ਹੀ ਰਹੂੰਗਾ। ਹੁਣ ਇਹਨੂੰ ਆਪੇ ਅਹਿਸਾਸ ਹੋਊਗਾ।
ਨਾ ਪੁੱਤ, ਮੈਂ ਇਹੋ ਜਿਹੀਆਂ ਮੱਤਾਂ ਨਹੀਂ ਦਿੰਦੀ। ਅਗਲੇ ਕਹਿਣਗੇ ਵੀ ਆਈ ਸੀ ਤੇ ਨਾਲ ਲਾਰਾ ਲੀਚੀ ਲਾ ਕੇ ਪੋਤੇ ਨੂੰ ਨਾਲ ਲੈ ਗਈ। ਪੁੱਤ, ਤੂੰ ਆਪਦੇ ਮਾਂ ਪਿਓ ਦੇ ਇੱਕ ਇੱਕ ਹੈਗਾ, ਮੈਂ ਤੈਨੂੰ ਮਾੜੀ ਮੱਤ ਨਹੀਂ ਦਿੰਦੀ, ਤੂੰ ਆਪਣੇ ਮਾਪਿਆਂ ਕੋਲ ਰਹਿ।
ਉਹ ਦਾਦੀ, ਮੈਂ ਤੈਨੂੰ ਕਦੋਂ ਕਹਿੰਦਾ ਕਿ ਤੂੰ ਮੈਨੂੰ ਮਾੜੀ ਮੱਤ ਦੇਣੀ ਪਈ ਏ, ਪਰ ਤੂੰ ਜੇ ਮੈਨੂੰ ਨਾਲ ਨਹੀਂ ਨਾ ਲੈ ਕੇ ਜਾਂਦੀ ਫਿਰ ਮੈਂ ਗੁੱਸਾ ਕਰ ਦੂੰਗਾ। ਇਹ ਤੇਰੀ ਚੰਗੀ ਮੱਤ ਨੀ ਗੀ ਦਾਦੀ ਇੱਥੇ।
ਪੁੱਤ, ਉਹਨਾਂ ਦੋ ਦਿਨਾਂ ਨੂੰ ਆ ਜਾਣਾ, ਤੂੰ ਜਿੱਦ ਨਾ ਕਰ ਆਪਣੇ ਮਾਪਿਆਂ ਕੋਲ।
ਉਹ ਨਹੀਂ ਦਾਦੀ, ਜਿੰਨਾ ਟਾਈਮ ਇੱਕ ਦੋ ਦਿਨ ਚਾਚੇ ਕੇ ਨਹੀਂ ਨਾ ਆਉਂਦੇ, ਇੱਕ ਦੋ ਦਿਨ ਮੈਂ ਤੇਰੇ ਕੋਲ ਉਹਨਾਂ ਟਾਈਮ ਤਾਂ ਮੈਨੂੰ ਰਹਿ ਲੈਣ ਦੇ। ਹੁਣ ਤੂੰ ਮੈਨੂੰ ਆਪਦੇ ਕੋਲ ਇੱਕ ਦੋ ਦਿਨ ਵੀ ਨਹੀਂ ਰਹਿਣ ਦੇ ਸਕਦੀ।
ਨਹੀਂ, ਇੱਕ ਦੋ ਦਿਨਾਂ ਦਾ ਤਾਂ ਕੋਈ ਨਾ, ਅਗਲੇ ਕਹਿਣਗੇ ਵੀ ਜ਼ਿਆਦਾ ਟਾਈਮ ਤੇ ਨਹੀਂ ਨਾ ਰੱਖ ਸਕਦੀ, ਇੱਕ ਦੋ ਦਿਨਾਂ ਦਾ ਕੋਈ ਨਹੀਂ, ਉਹ ਘਰੇ ਰਹੇ ਆ।
ਚੱਲ ਆ ਆਪਾਂ ਚੱਲੀਏ। ਨਹੀਂ ਨਹੀਂ, ਮੈਂ ਆਪਾਂ ਜ਼ਿਆਦਾ ਟਾਈਮ ਨਹੀਂ ਰਹਿੰਦੇਗੇ।
ਇਹ ਕਿਵੇਂ ਤੁਰੇ ਆਉਣੇ?
ਅਗਲੇ ਕਹਿਣਗੇ ਲਾਰਾ ਲੀਚੀ ਲਾ ਕੇ ਤੇ ਆਪਦੇ ਮੁੰਡੇ ਨੂੰ ਲੈ ਗਈ।
ਉਹ ਕਿਵੇਂ ਤੁਸੀਂ ਕਿਵੇਂ ਤੁਰੇ ਆਉਣੇ ਆ?
ਤੁਰੇ ਕੇ ਆਉਣੇ ਪੁੱਤ, ਤੇਰੇ ਘਰ ਵਾਲੀ ਨਹੀਂ ਰਹਿਣ ਦਿੰਦੀ ਤੇ ਹੁਣ ਫਿਰ ਮੈਂ ਤਾਂ ਜਾਣਾ ਹੀ ਹੈ ਭਾਈ, ਤੇ ਹੋਰ ਦੋ ਦਿਨਾਂ ਨੂੰ ਮੁੰਡਾ ਆ ਜਾਏਗਾ।
ਪੰਗਾ ਪਾ ਲਿਆ ਤੁਸੀਂ
ਉਹ ਪੰਗਾ ਡੈਡੀ ਕੁਛ ਨਹੀਂ, ਹੁਣ ਵੇਖ ਲਓ ਮੰਮੀ ਕਹਿੰਦੀ ਕਿ ਇਹ ਬੀਬੀ ਤੂੰ ਜਾ ਆਪਦੇ ਇਹ ਦੂਜੇ ਹੁਣ ਨਿੱਕੇ ਮੁੰਡੇ ਘਰੇ ਜਾ ਕੇ ਰਹਿ ਭਲੇ। ਇਹ ਕੋਈ ਗੱਲਾਂ ਹੋਈਆਂ ਕਰਨ ਵਾਲੀਆਂ?
ਯਾਰ। ਉਹ ਚੱਲ ਕੋਈ ਨਹੀਂ, ਤੇ ਤੂੰ ਕਿੱਧਰ ਚੱਲਿਆ?
ਉਹ ਮੈਂ ਵੀ ਦਾਦੀ ਨਾਲ ਹੀ ਚੱਲਿਆ ਫਿਰ।
ਤੇ ਤੂੰ ਇਹਨੂੰ ਸਗੋਂ ਇਹਨੂੰ ਚੰਗੀ ਮੱਤ ਦਿੰਦਾ, ਬੇਬੇ ਆਪਾਂ ਬਹਿਨੇ ਆ, ਡੈਡੀ ਆਉਂਦਾ ਫਿਰ ਤੁਸੀਂ ਆ ਜਾਂਦੇ।
ਪੁੱਤ, ਮੈਂ ਤਾਂ ਬਥੇਰਾ ਇਹਨੂੰ ਆਖਿਆ ਭਾਈ ਤੇਰੇ ਮਾਂ ਪਿਓ ਆ, ਤੂੰ ਆਪਦੇ ਮਾਂ ਪਿਓ ਕੋਲ ਰਹੋ। ਮੈਨੂੰ ਕੋਈ ਨਹੀਂ, ਮੈਂ ਤਾਂ ਦੋ ਦਿਨ ਹੋਰਾਂ ਨੂੰ ਵੀ ਉੱਥੇ ਹੀ ਜਾਣਾ ਤੇ ਅੱਜ ਵੀ ਉੱਥੇ ਹੀ ਜਾਣਾ।
ਹੁਣ ਤੂੰ ਮਾਤਾ ਨਹੀਂ, ਤੂੰ ਉਹਦੀਆਂ ਗੱਲਾਂ ਦਾ ਗੁੱਸਾ ਕਰੀ ਜਾਂਦੀ ਹੁਣ ਤੂੰ ਉਹਦੇ ਨਾਲ, ਉਹਦਾ ਤਾਂ ਸੁਭਾਅ ਹੀ ਉਹੋ ਜਿਹਾ, ਤੂੰ ਮੈਨੂੰ ਤਾਂ ਆ ਲੈਣ ਦਿੰਦੀ। ਉਹ ਹੁਣ ਮੈਂ ਉਹਨੂੰ ਕੀ ਕਵਾਂ, ਮੈਨੂੰ ਦੱਸ।
ਨਹੀਂ ਪੁੱਤ, ਚਿਰ ਚਿਰ ਬਾਹਲਾ ਕਰਦੀ, ਚਿਰ ਚਿਰ ਬਾਹਲਾ ਕਰਦੀ, ਇੰਨਾ ਵੀ ਨਹੀਂ ਨਾ ਚਾਹੀਦਾ ਭਾਈ ਮਾੜਾ। ਮੈਂ ਕੋਈ ਉੱਥੇ ਸਾਲਾਂ ਨਾਲ ਤਾਂ ਥੋੜੋ ਰਹਿਣਾ ਆਈ ਤੁਹਾਡੇ ਕੋਲੇ, ਚਾਰ ਦਿਨ ਮੈਂ ਆਈ ਆ ਵੀ ਚੱਲ ਭਾਈ ਉਹ ਲਾਭ ਨੂੰ ਗਏ ਨੇ ਤੇ ਮੈਂ ਚਾਰ ਦਿਨ ਦੂਜੇ, ਦੂਜੇ ਪੁੱਤ ਕੋਲ ਸੁੱਖ ਦੇ ਕੱਟੋ ਨਹੀਂ।
ਉਹ ਮਾਤਾ ਤੂੰ ਉਹਦਾ ਛੱਡ ਖੜਾ, ਉਹ ਨਾ ਉਹ ਗੁੱਸਾ ਜਿਹਾ ਬਣਾ ਲੈਂਦੀ ਹੈ ਵੀ ਤੂੰ ਖਾਣੇ ਉਹਨੂੰ ਦਿੱਤਾ ਸਾਰਾ ਕੁਝ, ਉਹਨੂੰ ਦਿੰਨੀ ਆ, ਆਹ ਗੱਲਾਂ ਬਾਤਾਂ ਹੀ ਸੋਚਦੀ ਆ ਉਹ ਇਸ।
ਮੈਨੂੰ ਕੀ ਪਤਾ ਤੁਸੀਂ ਏਦਾਂ ਕਰਦੀ। ਪੁੱਤ, ਮੇਰੇ ਕੋਲ ਕਿਹੜਾ ਜ਼ਮੀਨ ਸੀ, ਜਾਇਦਾਦ ਸੀ ਜਿਹੜਾ ਤੇਰਾ ਪਿਓ ਮੈਨੂੰ ਦੇ ਗਿਆ।
ਚੱਲ ਤੂੰ ਐ ਕਰ ਹੁਣ ਉਹਦਾ ਛੱਡ ਖੜਾ,
ਰੋਟੀ ਮੈਂ ਚਲੋ ਛੋਟੀ ਹੈ, ਰੋਟੀ ਉੱਥੋਂ ਖਾਣੀ, ਰੋਟੀ ਤੁਹਾਡੇ ਕੋਲ ਖਾਣੀ।
ਹੁਣ ਉਹ ਛੱਡ ਖੜਾ, ਹੁਣ ਮੇਰੇ ਮੂੰਹ ਨੂੰ ਤੁਰ ਪੈ ਕਰੀ ਘਰੇ ਚੱਲ, ਮੀਂਹ ਪਈ ਜਾਂਦਾ, ਹਨੇਰਾ ਹੋ ਗਿਆ, ਤੂੰ ਚੰਗੀ ਮੱਤ ਦੇਣੀ ਸੀ ਬੀਬੀ ਨੂੰ ਯਾਰ।
ਉਹ ਮੈਂ ਤਾਂ ਮੈਂ ਤਾਂ ਸਿਰਫ ਸੱਚ ਦਾ ਸਾਥ ਦਿੱਤਾ, ਮੈਨੂੰ ਜੋ ਸਹੀ ਲੱਗਾ ਮੈਂ ਤਾਂ ਉਹਦੀ ਤਰਫਦਾਰੀ ਕੀਤੀ ਆ।
ਆ ਨਾ ਹੋਵੇ ਪੁੱਤ ਜਾਂਦਿਆਂ ਨੂੰ ਤੇਰੇ ਨਾਲ ਵੀ ਲੱਗ ਪਵੇ ਤਾਂ ਸਾਡੇ ਜਿਹਾਂ ਦਾ ਕੀ ਫਾਇਦਾ।
ਹੁਣ ਮੈਂ ਕਰਾਂ ਕਿ ਮੈਨੂੰ ਦੱਸ ਯਾਰ, ਤੂੰ ਵੀ ਕੋਲ ਆ। ਹੁਣ ਮੈਂ ਜੇ ਉਹਨੂੰ ਕਹਿਣਾ ਉਹ ਕਹਿੰਦੀ ਮਾਂ ਮਗਰ ਲੱਗ ਜਾਂਦਾ, ਜੇ ਮੈਂ ਇਹਨੂੰ ਕਹਿਣਾ ਇਹ ਕਹਿੰਦੀ ਘਰ ਵਾਲੀ ਮਗਰ ਲੱਗ ਜਾਂਦਾ।
ਤੁਸੀਂ ਏਦਾਂ ਕਰੋ, ਸਾਨੂੰ ਚਾਰ ਦਿਨ ਜਾ ਲੈਣ ਦਿਓ, ਜਦੋਂ ਚਾਚੇ ਕੇ ਆ ਗਏ ਮੈਂ ਉਦੋਂ ਮੁੜ ਆਊਂਗਾ।
ਉਹ ਨਹੀਂ, ਤੁਸੀਂ ਆਓ ਘਰੇ ਚੱਲੀਏ ਕਰੀ, ਆ ਜਾਓ ਵਾਪਸ। ਮਾਤਾ ਮੇਰੇ ਮੂੰਹ ਨੂੰ ਆ ਜਾ,
ਚੱਲ ਕੋਈ ਨਾ ਵੇਖ ਲੈਨੇ ਆ। ਚੱਲ ਹੁਣ ਪੁੱਤਾਂ ਦਾ ਪਿਆ, ਮੈਥੋਂ ਇਹ ਵੀ ਨੀ ਮੋੜੀ ਜਾਂਦੀ।
ਮੇਰੇ ਮੂੰਹ ਨੂੰ ਆ ਜਾ, ਮੈਂ ਕਰਦਾ ਗੱਲ, ਕੋਈ ਨਹੀਂ ਮੈਂ ਕਰਦਾ ਗੱਲ ਚੱਲ ਕੇ ਕਰੀ।
ਚੱਲ ਆ ਜਾ, ਉਹ ਸਾਹਮਣੇ ਤਾਂ ਖੜਾ ਘਰ ਆ ਜਾ।
ਚਲੋ ਤੁਸੀਂ। ਹਾਂ ਕਿਵੇਂ ਆ?
ਠੀਕ ਆ, ਵਧੀਆ, ਹੋਰ ਕਿਵੇਂ ਆ?
ਵਧੀਆ। ਤੇ ਆ ਮਾਤਾ ਨੂੰ ਕਿਵੇਂ ਤੂੰ ਚਾਰ ਦਿਨ ਵੀ ਨਹੀਂ ਰੱਖਿਆ, ਤੂੰ ਇਹਨੂੰ ਬਾਹਰ ਕੱਢਤਾ ਤੂੰ ਇਹਨੂੰ।
ਤੇ ਬਾਹਰ ਹੀ ਕੱਢਣਾ, ਕੰਮ ਹੀ ਉਹੋ ਜਿਹੇ ਕਰਦੇ ਤੇ ਫਿਰ ਮੈਨੂੰ ਬਾਹਰ ਹੀ ਕੱਢਣਾ ਵਾ।
ਕੰਮ
ਨਾ ਮੇਰੀ ਦਾਦੀ ਨੇ ਇਹੋ ਜਿਹਾ ਕੀ ਕੰਮ ਕਰਤਾ ਜਿਹੜਾ ਤੁਸੀਂ ਉਹਨੂੰ ਸਿੱਧਾ ਬਾਹਰ ਧੱਕੇ ਮਾਰ ਕੇ ਬਾਹਰ ਕੱਢੇ ਉਹਨੇ?
ਉਹ ਤੇਰਾ ਮੁੰਡਾ ਵੀ ਵੇਖ ਲਾ, ਜੇ ਤੂੰ ਚੰਗੀ ਹੋਵੇ ਤੇ ਤੇਰਾ ਮੁੰਡਾ ਤੇਰਾ ਸਾਥ ਨਾ ਦੇਵੇ। ਉਹ ਕਹਿੰਦਾ ਬੇਬੇ ਨੂੰ ਇਹਨੇ ਬਾਹਰ ਕੱਢਤਾ।
ਭਾਈ ਲੜਾਈ ਨਾ ਪਾਓ, ਮੈਂ ਤੁਹਾਡੇ ਘਰੇ ਲੜਾਈ ਪਾਉਣ ਨਹੀਂ ਆਈ। ਉਹ ਤਾਂ ਚਾਰ ਦਿਨ ਗਿਆ ਸੀ ਤੇ ਮੈਂ ਤਾਂ ਰਾਜੀ ਖੁਸ਼ੀ ਆਈ ਵੀ ਚੱਲ ਵੱਡੇ ਪੁੱਤ ਦੇ ਘਰੇ ਚਲੀ ਜਾਣੀ, ਮੈਂ ਕਲੇਸ਼ ਪਾਉਣ ਨਹੀਂ ਆਈ ਭਾਈ। ਮੇਰੇ ਬਦਲੇ ਨਾ ਕਰਿਆ ਤੇ ਮੈਂ ਦੋ ਦਿਨ ਹੈਗੀ, ਮੈਂ ਤਾਂ ਚਲੀ ਜਾਣਾ।
ਮਾਤਾ ਮਾਵਾਂ ਇੱਕ- ਇੱਕ ਮਾਂ ਕਿੰਨੇ ਕਿੰਨੇ ਪੁੱਤਰਾਂ ਨੂੰ ਸਾਂਭ ਲੈਂਦੀ ਤੇ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਇੰਨੇ ਪੁੱਤਰ ਹੋ ਕੇ ਇੱਕ ਮਾਂ ਨੂੰ ਸਾਂਭੀਏ? ਜੇ ਤੂੰ ਚਾਰ ਦਿਨ ਆ ਗਈ, ਠੀਕ ਹੈ, ਤੂੰ ਛੋਟੇ ਨਾਲ ਹੈ। ਇਸ ਲੜਾਈ ਦੀ ਵਜ੍ਹਾ ਨਾਲ ਹੀ ਇਹ ਸਾਰਾ ਕੁਝ ਹੋਇਆ, ਨਹੀਂ ਤਾਂ ਭਰਾ ਕਿੱਥੇ ਅੱਡ ਹੁੰਦੇ ਆ?
ਤੇ ਨੇਕਾ ਟੋਕੀ ਕਰਦੀ, ਕਦੇ ਕਹੇਗੀ ਨੂਣ ਘੱਟ ਸਬਜ਼ੀ ਚ, ਕਦੇ ਕਹੇਗੀ ਆਹ ਰੋਟੀਆਂ ਕਿਹੜੀਆਂ ਪਕਾਈਆਂ, ਮੋਟੀਆਂ ਪਕਾਈਆਂ, ਇਹ ਕੀਤਾ ਉਹ ਕੀਤਾ।
ਨਾ ਫਿਰ ਕੀ ਹੋ ਗਿਆ ਜੇ ਦਾਦੀ ਨੇ ਕਹਿ ਤਾ?
ਉਹ ਜਾ ਯਾਰ, ਤੇਰਾ ਸੁਭਾਅ ਹੀ ਉਹ ਜੇ, ਤੇਰੀ ਮਾਂ ਤੇਰੀ ਕਰੇ ਫਿਰ।
ਪੁੱਤ, ਮੈਂ ਉੱਥੇ ਵੀ ਰਹਿੰਦੀ ਆ, ਮਾੜਾ ਮੋੜ ਦੇ ਵਿੱਚ ਮੈਂ ਬੈਠੀ ਆ ਤੇ ਕਿਹਾ ਹੀ ਜਾਂਦਾ, ਤਾਂ ਕਰਕੇ ਤਾਂ ਮੈਂ ਤੇਰੇ ਕੋਲ ਅੱਗੇ ਗਈ ਵੀ ਭਾਈ ਤੂੰ ਬੋਲਦੀ ਤੇ ਮੈਂ ਤਾਂ ਕਲੇਸ਼ ਮਾਰੇ ਗਈ, ਤੇ ਹੁਣ ਮੈਂ ਦੋ ਦਿਨ ਹੋ ਗਏ ਤੇ ਮੈਂ ਤੁਹਾਡੇ ਕੋਲ ਆ ਗਈ ਪੁੱਤ।
ਉਹਨੇ ਚਲੀ ਜਾਣਾ, ਉਹਨੇ ਵਿਚਾਰੀ ਨੇ ਦੋ ਦਿਨ ਹੈਗੀ, ਉਹਨੇ ਬਹਿਣਾ ਕਿ ਨਹੀਂ ਰਹਿਣਾ?
ਤੇ ਰਹੀ ਜਾਵੇ, ਮੈਂ ਕਿਹੜਾ ਉਹਨੂੰ ਕਹਿੰਦੀ ਵੀ ਚਲੀ ਜਾ, ਨੇਕਾ ਟੋਕੀ ਜ਼ਰੂਰੀ ਕਰਨੀ ਹੁੰਦੀ ਆ।
ਹਾਂ, ਕੱਲ ਨੂੰ ਤੇਰਾ ਵੀ ਪੁੱਤ ਹੈ, ਤੇਰੇ ਨਾਲ ਵੀ ਇਹੋ ਜਿਹੀ ਹੋਈ, ਤੈਨੂੰ ਫੇਰ ਪਤਾ ਲੱਗਣਾ ਤੈਨੂੰ।
ਇਨਸਾਨ ਜਿਹੋ ਜਿਹਾ ਕਰਦਾ ਨਾ, ਉਹੋ ਜਿਹਾ ਹੀ ਭਰਦਾ ਹੁੰਦਾ ਵਾ। ਕੋਈ ਨੀ, ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਇਹੀ ਦਿਨ ਦੇਖਣੇ ਪੈਣਗੇ।
ਮੇਰੀ ਮਾਂ ਨੇ ਆਉਣਾ ਨੀ, ਮੈਂ ਤਾਂ ਤਾਂ ਕਰਦੀ ਸੀ ਕਿ ਵੀ ਇਹ ਚਲੀ ਜਾਊਗੀ ਤੇ ਮੇਰੀ ਮਾਂ ਰਹਿ ਪਊਗੀ।
ਲੈ ਵੇਖ ਲੈ, ਆਪਦੀ ਮਾਂ ਨਾਲ ਵੇਖ ਲੈ ਪਿਆਰ ਹੈ ਤੇ ਕਿਸੇ ਦੀ ਮਾਂ ਨੂੰ ਵੇਖ ਲੈ, ਕੋਈ ਇਹਨੂੰ ਹੈ ਹੀ ਨਹੀਂਗਾ।
ਹੂੰ।
ਜੇ ਇਹ ਤੂੰ ਜੇ ਨੌਵਾਂ ਆਪਦੀ ਸੱਸ ਨੂੰ ਮਾਂ ਸਮਝ ਕੇ ਪਿਆਰ ਕਰਨ ਤੇ ਆਪ ਬਿਰਧ ਆਸ਼ਰਮ ਕਿਉਂ ਬਣਨ? ਆਪਦੀ ਮਾਂ, ਤੇਰੀ ਮਾਂ ਨੂੰ ਕਦੇ ਮੈਂ ਵੇਖ ਕੇ ਮੱਥੇ ਵੱਟ ਪਾਇਆ? ਤੇਰੀ ਮਾਂ ਨੂੰ ਕਦੇ ਮੈਂ ਕਿਹਾ ਵੀ ਤੂੰ ਚਲੀ ਜਾ ਇੱਥੋਂ?
ਚੱਲ ਪੁੱਤ, ਲੜਾਓ ਨਾ ਕਰੋ, ਮੈਂ ਕੋਈ ਲੜਾਵਣ ਨਹੀਂ ਤੁਹਾਨੂੰ ਆਈ, ਤੁਸੀਂ ਆਪਣੇ ਘਰੇ ਸੁਖੀ ਵਸੋ।
ਉਹ ਸੁਖੀ ਦਾ ਵਸੋ, ਦੋ ਦਿਨ ਤੂੰ ਰਹਿਣਾ ਕਿ ਨਹੀਂ ਰਹਿਣਾਗਾ, ਤੇ ਇਹਦਾ ਫਰਜ਼ ਨਹੀਂ ਬਣਦਾ? ਦੋ ਦਿਨ ਵੀ ਨਹੀਂ ਸੇਵਾ ਕਰ ਪਾਈ ਤੂੰ।
ਤੇ ਉਹ ਕਿਹੜਾ ਮੇਰੀ ਮਾਂ ਕਿਹੜਾ ਨੇਕਾ ਟੋਕੀ ਕਰਦੀ ਆ? ਇਹ ਤਾਂ ਨੇਕਾ ਟੋਕੀ ਬੜੀਆਂ ਕਰਦੀ, ਉਹ ਤਾਂ ਆਣ ਕੇ ਚੁੱਪ ਕਰਕੇ ਬੈਠੀ ਰਹੂਗੀ ਜਿੱਥੇ ਬੈਠੀ
ਲੈ ਦੇਖ ਲਓ।
ਪੁੱਤ, ਮੈਂ ਤੈਨੂੰ ਕੀ ਆਖਦੀ ਆ ਵੀ ਜੇ ਹੁਣ ਸਬਜ਼ੀ ਬਣਾਈ ਹੈ, ਜੇ ਪੁੱਤ ਰੱਖਤੀ ਹੈ ਕਿ ਜਦੋਂ ਲੂਣ ਘੱਟ ਹੈ, ਲੂਣ ਮੰਗ ਲਿਆ ਤੇ ਕੀ ਹੋ
ਆ।
ਉਹ ਕਈ ਮਾਵਾਂ ਨਾ ਏਦਾਂ ਪਰਦੇ ਪਾ ਪਾ ਕੇ ਆਪਦੀਆਂ ਧੀਆਂ ਵਿਗਾੜ ਲੈਂਦੀਆਂ ਨੇ ਤੇ ਬਾਅਦ ਦੇ ਵਿੱਚ ਪਛਤਾਉਂਦੀਆਂ ਨੇ, ਮੇਰੀ ਤਾਂ ਲਾਡਲੀ ਸੀ, ਮੇਰੀ ਉਹ ਸੀ।
ਗਿਆ?
ਤੇ ਜੇ ਸੱਸ ਨੇ ਕਹਿਤਾ ਫਿਰ ਕੀ ਹੋ ਗਿਆ? ਇਹ ਵੀ ਮਾਂ ਹੀ ਹੈ।
ਨਹੀਂ, ਮਾਂ ਵਾ ਉਹ ਜੋ ਲੱਗ ਆਉਂਦੀ ਤੇ ਗੁੱਸਾ ਆਉਂਦਾ।
ਬਾਈ ਆਪਣੀ ਗੱਲ ਸੁਣ ਲੈ, ਨਹੀਂ ਤਾਂ ਆਪਣੇ ਤੈਨੂੰ ਨਹੀਂ ਇੱਥੇ ਫਿਰ ਰਹਿਣ ਦੀ ਲੋੜ। ਜੇ ਤਾਂ ਤੂੰ ਇਹਨੂੰ ਇਹਦੇ ਨਾਲ ਰੱਖਣਾ ਦੋ ਦਿਨ ਤੇ ਰੱਖ ਇਹਨੂੰ, ਨਹੀਂ ਤਾਂ ਤੂੰ ਹੀ ਆਪਦਾ ਬਾਈ ਚਲੀ ਜਾ।
ਨਾ ਪੁੱਤ, ਕਲੇਸ਼ ਨਾ ਪਾਓ ਤੁਸੀਂ, ਆਪਣਾ ਘਰ
ਹਾਂ,
ਚੱਲ ਕੋਈ ਨੀ, ਸਾਡਾ ਕੀ ਆ, ਅਸੀਂ ਤਾਂ
ਨਾ ਜਾੜੋ। ਮੈਂ ਕੋਈ ਘਰ ਉਜਾੜਨ ਨਹੀਂ ਆਈ ਤੁਹਾਡਾ, ਤੇ ਮੈਂ ਤਾਂ ਚਲੇ ਹੀ ਜਾਣਾ।
ਚੱਲ ਸਾਡਾ ਕੀ ਆ, ਅਸੀਂ ਤਾਂ ਇੱਕੋ ਹੀ ਹੋ ਜਾਣਾ ਵਾ। ਛੱਡ ਮਾਤਾ, ਚੱਲ ਆ ਅੰਦਰ।
ਇੱਕੋ ਜਿਹਾ ਕਹੋ, ਚੱਲ ਉਹ ਤੋਂ ਮਾਫੀ ਮੰਗ ਤੂੰ।
ਚੱਲ ਮਾਤਾ ਨੂੰ ਮਾਫੀ ਕਰ ਦੇ ਤੇ ਚੱਲ ਆਇਆ ਅੰਦਰ, ਚਾਹ ਪਾਣੀ ਬਣਾਉਣੀ ਪੀ ਲਾ ਤੂੰ, ਛੱਡ ਪਰਾਂ
ਚਲੋ ਕੋਈ ਨਾ
ਚੱਲ ਮਾਤਾ
ਗੁੱਸਾ ਤੂੰ।
ਪੁੱਤ, ਤੁਸੀਂ ਆਪ ਚ ਨਾ
ਛੱਡ ਖੜਾ,
ਆ
ਲੜਾਈ।
ਉਹ ਤੂੰ ਵੀ ਚੱਲਦਾ ਰਹਿ ਭਰਾਵਾ, ਤੂੰ ਹੁੰਦਾ।
ਆਪਣਾ ਕੀ ਹੈ, ਸਾਡਾ ਕੋਈ ਨਹੀਂ ਹੁੰਦਾ।
ਚੱਲ ਮੈਂ ਤਾਂ ਚੱਲਿਆ ਹੀ ਆ।
ਹਾਂ।